ਕਾਨੂੰਨੀ ਢੰਗ ਨਾਲ ਅੱਗੇ ਵੇਚੇ ਆ। ਦੋ ਬੱਚੇ ਤੇ ਸਾਨੂੰ ਇਹਦੇ 'ਚ ਜਿਹੜੇ ਰਿਕਵਰ ਹੋਏ ਆ ਤੇ ਦਲਾਲ ਵੀ ਅਸੀਂ ਫੜੇ ਆ, ਵੇਚਣ ਵਾਲੇ ਵੀ ਫੜਾਂਗੇ ਤੇ ਖਰੀਦਣ ਵਾਲੇ ਵੀ ਫੜਾਂਗੇ।
ਸਰ, ਇਹ ਕਿੰਨੇ ਚਿਰ ਚ ਵੇਚੇ ਨੇ ਜੀ ਪੰਜ ਤੋਂ ਸੱਤ ਬੱਚੇ?
ਇਹ ਪਿਛਲੇ ਕੁਝ ਮਹੀਨਿਆਂ 'ਚ ਕਹਿੰਦੇ ਆ।
ਸਰ, ਉਹਦਾ ਐਡਰੈਸ ਹੈਗਾ ਜੀ ਜਿਹੜੇ ਬੰਦਿਆਂ ਨੂੰ ਵੇਚੇ ਨੇ?
ਪੰਜ ਉਹ ਸਾਰਾ ਜਦੋਂ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਦੋਂ ਸਾਰੀ ਡੂੰਘਾਈ ਨਾਲ ਪਿਕਚਰ ਕਲੀਅਰ ਹੋਊਗੀ।
ਇੱਕ ਸਰ ਚਾਰ
ਹੁੰਦਾ ਹੈ ਕਿ ਜਿਨ੍ਹਾਂ ਪਰਿਵਾਰਾਂ 'ਚ ਪ੍ਰਾਕ੍ਰਿਤਿਕ ਤਰੀਕੇ ਨਾਲ ਬੱਚੇ ਨਹੀਂ ਹੋ ਰਹੇ, ਉਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਵੇਚਿਆ ਜਾਵੇ ਤੇ ਅਸੀਂ ਪੁਰਾਣੀ ਵਾਰਦਾਤਾਂ ਵੀ ਇਹਦੇ 'ਚ ਫਰੋਲਾਂਗੇ ਕਿ ਵੀ ਪੁਰਾਣੀ ਵਾਰਦਾਤਾਂ ਦਾ ਵੀ ਇਹਨਾਂ ਦੋਸ਼ੀਆਂ ਨਾਲ ਕੋਈ ਲਿੰਕ ਹੈਗਾ ਕਿ ਨਹੀਂ ਹੈਗਾ।
ਜਿਵੇਂ ਗੱਲ ਕਰੀਏ ਯੂਪੀ ਬਿਹਾਰ ਦੀ ਗੱਲ ਕਰ ਰਹੇ, ਜਿਹਨੇ ਇੱਕ ਇਹਨਾਂ ਤੇ ਦੋਸ਼ੀ ਹੈ ਜੀ, ਉਹ ਮਤਲਬ ਪੰਜਾਬ ਦੇ ਵਿੱਚ ਕਰਦੇ ਸੀ ਜ਼ਿਆਦਾ ਜੀ ਇਹ ਕੰਮ?
ਦੇਖੋ, ਇੱਕ ਜਿਹੜੀ ਲੇਡੀਜ਼ ਅਸੀਂ ਫੜੀ ਆ, ਉਹਨੇ, ਉਹ ਬਿਹਾਰ ਦੀ ਰਹਿਣ ਵਾਲੀ ਆ, ਉਹਨੇ ਆਪਣਾ ਬੱਚਾ ਇਹਨਾਂ ਨੂੰ ਵੇਚਿਆ ਸੀ ਦਲਾਲਾਂ ਦੇ ਥਰੂ। ਤੇ ਇਹੀ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਗਰੀਬ ਪਰਿਵਾਰਾਂ ਨੂੰ ਵਰਗਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਬੱਚੇ ਖਰੀਦਣ ਤੇ ਵੇਚਣ ਦਾ ਇਹ ਨੈਕਸਸ ਸੀਗਾ।
ਸਰ, ਇਹ ਕਿ ਅਮੀਰ ਘਰਾਂ ਦੇ ਹੀ ਲੱਭ
ਸਰ, ਇਹਨਾਂ ਦੇ ਮਾਂ ਪਿਓ ਦਾ ਪਤਾ ਲੱਗਿਆ ਜੀ? ਇਹਨਾਂ ਦੇ ਮਾਂ ਪਿਓ ਦਾ ਪਤਾ ਲੱਗਿਆ ਜੀ, ਬੱਚੇ ਕਿਹਨਾਂ ਦੇ?
ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ। ਹਾਂ,
ਸਰ, ਇਹ ਕੋਈ ਅਮੀਰ ਘਰਾਂ ਦੇ ਜਿਨ੍ਹਾਂ ਕੋਲ ਮਤਲਬ ਬੱਚਾ ਨਹੀਂ ਹੁੰਦਾ ਸੀ, ਉਹਨਾਂ ਨੂੰ ਹੀ ਦਿੰਦੇ ਸੀ ਜਾਂ ਕੋਈ ਮਤਲਬ?
ਦੇਖੋ, ਉਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਜੇ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ ਐਂਡ ਮੈਂ ਇਨਸ਼ੋਰ ਕਰਦਾ ਕਿ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਇਹ ਬੱਚੇ ਖਰੀਦਦੇ ਵੀ ਸੀਗੇ, ਉਹਨਾਂ ਨੂੰ ਵੀ ਅਸੀਂ ਇਸ ਕੇਸ 'ਚ ਨੋਮੀਨੇਟ ਕਰਾਂਗੇ। Thank you.
ਲੱਗਦਾ ਸਰ ਲੱਗਦਾ ਸਰ ਇਹਨਾਂ ਦੇ
ਇਹਦੇ 'ਚ ਸਰ ਕੀ ਹੈਗਾ ਸਜ਼ਾ ਦਾ ਕੀ ਪ੍ਰੋਵੀਜ਼ਨ ਹੈ, ਕਿੰਨਾ?
ਦੇਖੋ, ਇਹਦੇ 'ਚ ਇੱਕ ਤੇ ਜੁਵੇਨਾਈਲ ਜਸਟਿਸ ਐਕਟ ਵੀ ਇਹਦੇ 'ਚ ਲੱਗਾ ਆ ਤੇ ਆਈਪੀਸੀ ਦੀ ਤਿੰਨ ਸੌ ਸੱਤਰ ਬ੍ਰੈਕਟ 'ਚ ਪੰਜ ਧਾਰਾ ਵੀ ਲੱਗੀ ਹੈ। ਅਸੀਂ ਆਪਦੀ ਲੀਗਲ ਟੀਮ ਨਾਲ ਵੀ ਸਲਾਹ ਕਰਾਂਗੇ ਕਿ ਇਹਦੇ 'ਚ ਹੋਰ ਵੀ ਜਿਹੜੇ ਪ੍ਰੋਵੀਜ਼ਨਸ ਆਫ ਲਾਅ ਅਟਰੈਕਟ ਹੁੰਦੇ ਆ, ਅਸੀਂ ਉਹ ਵੀ ਇਹਦੇ 'ਚ ਇੰਪਲੀਮੈਂਟ ਕਰਾਂਗੇ।
ਸਰ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੋਰ ਵੀ ਹੈਗੇ ਕਿ ਇੰਨੇ ਵਿਅਕਤੀ ਇਹਨਾਂ ਨਾਲ ਹੋਰ?
ਅਸੀਂ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਇਹ ਜ਼ਿਆਦਾ ਮੇਲਸ ਬੱਚਿਆਂ ਦੀ ਕਰਦੇ ਸੀ ਜਾਂ ਫੀਮੇਲ, ਕੁਛ ਇਸ ਤਰ੍ਹਾਂ ਦਾ ਕੁਝ?
ਦੇਖੋ, ਬੱਚਾ ਆਪਾਂ ਮਤਲਬ ਇਹ ਨਹੀਂ ਕਹਿ ਸਕਦੇ ਕਿ ਮੇਲ ਕਰਦੇ ਸੀ ਕਿ ਫੀਮੇਲ।
ਬੇਬੀ ਜਿਹੜੀ।
ਦੇਖੋ, ਬੱਚਾ ਬੱਚਾ ਹੁੰਦਾ ਹੈ। ਜਿਹੜੇ ਗੈਰ ਕਾਨੂੰਨੀ ਢੰਗ ਨਾਲ ਇਹ ਬੱਚੇ ਵੇਚਦੇ ਸੀ, ਉਹਦੇ 'ਚ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ, ਖਰੀਦਣ ਵਾਲੇ ਤੇ ਵੇਚਣ ਵਾਲੇ ਦੋਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਬੱਚੇ ਦੀ ਕਿੰਨੀ ਕੀਮਤ ਲਗਾਉਂਦੇ ਸੀ?
Thank you. ਇਹ ਲੱਖਾਂ 'ਚ ਵੇਚਦੇ ਸੀ ਜੀ ਬੱਚੇ। Thank you so much.
ਜਿਹੜੇ ਹੁਣ ਬੱਚੇ ਫੜੇ ਸਰ, ਇਹ ਹਲੇ ਅੱਗੇ ਸੌਦਾ ਕਰਤਾ ਸੀ ਜਾਂ ਕਰਨਾ ਸੀ ਜੀ ਜਿਹੜੇ ਹੁਣ ਕਵਰ ਕਰੇ?
ਇਹ ਸੌਦਾ ਕਰਤਾ ਸੀ ਜੀ ਇਹਨਾਂ ਨੇ। ਹਾਂਜੀ,
ਠੀਕ ਹੈ, thank you sir. ਇੱਕ ਹਰਦਿਆਲ ਸਿੰਘ ਕੰਬੋਜ ਦਾ ਕੀ ਕਾਰਵਾਈ ਹੋ ਰਹੀ ਹੈ ਜੀ? ਉਹ ਲੁੱਕ ਆਊਟ ਨੋਟਿਸ ਦਾ?
ਦੇਖੋ, ਮੁਕੱਦਮਾ ਉਹਦੇ 'ਚ ਦਰਜ ਆ ਤੇ ਚਲਾਈ ਇਸ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉੱਥੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਬੀਰ ਅਟਵਾਲ ਜੀ, ਡੀਐਸਪੀ ਇਨਵੈਸਟੀਗੇਸ਼ਨ ਸੁਖਅਮਰਿਤ ਰੰਧਾਵਾ ਤੇ ਇੰਚਾਰਜ ਸੀਆਈਏ ਸਮਾਣਾ ਇੰਸਪੈਕਟਰ ਵਿਜੇ ਕੁਮਾਰ ਨੇ ਇੱਕ ਇਹੋ ਜਿਹੇ ਗੈਂਗ ਨੂੰ ਬਰਸਟ ਕੀਤਾ ਜਿਹੜਾ ਨਵਜਾਤ ਬੱਚੇ, ਬਹੁਤ ਛੋਟੀ ਉਮਰ ਦੇ, ਚਾਰ ਪੰਜ ਦਿਨ ਦੇ, ਦਸ ਦਿਨ ਦੇ ਬੱਚੇ ਗੈਰ ਕਾਨੂੰਨੀ ਢੰਗ ਨਾਲ ਖਰੀਦਣ ਤੇ ਵੇਚਣ ਦਾ ਕੰਮ ਕਰਦੇ ਸੀ। ਇਸ ਦੇ ਮੁਤਲਕ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਪੀਐਸ ਸਦਰ ਸਮਾਣੇ 'ਚ ਅਸੀਂ ਦਰਜ ਕੀਤਾ ਹੈ ਤੇ ਸੱਤ ਦੋਸ਼ੀ ਇਹਦੇ 'ਚ ਅਰੈਸਟ ਕੀਤੇ ਹੈ। ਮੇਨ ਜਿਹੜੇ ਇਹਦੇ 'ਚ ਦੋਸ਼ੀ ਨੇ ਬਲਜਿੰਦਰ ਸਿੰਘ, ਅਮਨਦੀਪ ਕੌਰ, ਇਹ ਭਾਦਸੋਂ ਤੋਂ ਸੁਨਾਮ ਏਰੀਏ ਦੇ ਹੈਗੇ, ਭੁਪਿੰਦਰ ਕੌਰ, ਹਰਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਇਹ ਵੀ ਲੋਕਲ ਇਸ ਏਰੀਏ ਦੇ ਹੈਗੇ। ਇੱਕ ਸੁਜੀਤਾ ਜਿਹੜੀ ਬਿਹਾਰ ਦੀ ਹੈਗੀ ਆ। ਇਹਨਾਂ ਦਾ ਤਰੀਕਾ ਵਾਰਦਾਤ ਇਹ ਸੀ ਕਿ ਗਰੀਬ ਪਰਿਵਾਰਾਂ ਨੂੰ ਪਲੋਸ ਕੇ, ਉਹਨਾਂ ਤੋਂ ਬੱਚੇ ਖਰੀਦ ਕੇ ਗੈਰ ਕਾਨੂੰਨੀ ਢੰਗ ਨਾਲ without following the regulations laid by the competent authority, ਜਿਹੜੇ ਬੱਚੇ ਦੇ ਅਡਾਪਸ਼ਨ ਦੇ ਜਿਹੜੇ ਰੈਗੂਲੇਸ਼ਨਸ ਨੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਸੀ। ਗਰੀਬ ਪਰਿਵਾਰਾਂ ਤੋਂ ਬਹੁਤ ਘੱਟ ਦਾਮ 'ਚ, ਪੰਜਾਹ ਸੱਠ ਹਜ਼ਾਰ 'ਚ ਬੱਚਾ ਖਰੀਦ ਕੇ ਤੇ ਅੱਗੇ ਲੱਖਾਂ 'ਚ ਇਹ ਬੱਚੇ ਜਿਹੜੇ ਆ ਉਹ ਵੇਚੇ ਜਾਂਦੇ ਸੀ। ਇਹ ਪੂਰੇ ਇੰਡੀਆ 'ਚ ਤਕਰੀਬਨ ਬੱਚੇ ਵੇਚੇ ਜਾਂਦੇ ਸੀ। ਸੱਤ ਅਸੀਂ ਦੋਸ਼ੀ ਫੜੇ ਆ ਤੇ ਦੋ ਬਹੁਤ ਛੋਟੀ ਉਮਰ ਦੇ ਮਾਸੂਮ ਬੱਚੇ ਜਿਹੜੇ ਆ ਉਹ ਵੀ ਸਾਨੂੰ ਰਿਕਵਰ ਹੋਏ ਆ। ਇੱਕ ਇਨੋਵਾ ਕਾਰ ਜਿਹਨੂੰ ਐਂਬੂਲੈਂਸ ਦਾ ਇਹਨਾਂ ਨੇ ਰੂਪ ਦਿੱਤਾ ਹੋਇਆ ਸੀ, ਉਹ ਇਨੋਵਾ ਕਾਰ ਵੀ ਰਿਕਵਰ ਹੋਈ ਆ ਤੇ ਚਾਰ ਲੱਖ ਰੁਪਈਆ ਜਿਹੜਾ ਬੱਚੇ ਦੀ ਖਰੀਦ ਫਰੋਖਤ ਸੰਬੰਧੀ ਜਿਹੜਾ ਚਾਰ ਲੱਖ ਰੁਪਈਆ ਵੀ ਸਾਨੂੰ ਰਿਕਵਰ ਹੋਇਆ। ਸਮਾਜ 'ਚ ਇਹ ਬਹੁਤ ਹੀ ਇੱਕ ਵੱਡੀ ਕੁਰੀਤੀ ਚੱਲ ਰਹੀ ਹੈ ਕਿ ਗਰੀਬ ਪਰਿਵਾਰਾਂ ਨੂੰ ਬਰਗਲਾ ਕੇ ਉਹਨਾਂ ਤੋਂ ਛੋਟੇ ਉਮਰ ਦੇ ਬੱਚੇ ਘੱਟ ਦਾਮਾਂ ਤੇ ਲੈ ਕੇ ਜਿਹੜੇ ਅੱਗੇ ਇਹ ਵੇਚਦੇ ਸੀ। ਤੇ ਸਾਨੂੰ ਇਹਦੇ 'ਚ ਉਮੀਦ ਆ ਕਿ ਅਸੀਂ ਹੋਰ ਵੀ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਤਫਤੀਸ਼ ਕਰਾਂਗੇ, ਰਿਮਾਂਡ ਹੇਠ patiala police ਜਿਹੜੀ ਆ ਲਗਾਤਾਰ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ। ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਚਲਾਈ ਇਸ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉੱਥੋਂ ਮਿਲੀ ਜਦੋਂ ਐਸਪੀ ਇਨਵੈਸਟੀਗੇਸ਼ਨ ਹਰਬੀਰ ਅਟਵਾਲ ਜੀ, ਡੀਐਸਪੀ ਇਨਵੈਸਟੀਗੇਸ਼ਨ ਸੁਖਅਮ੍ਰਿਤ ਰੰਧਾਵਾ ਤੇ ਇੰਚਾਰਜ ਸੀਆਈਏ ਸਮਾਣਾ ਇੰਸਪੈਕਟਰ ਵਿਜੇ ਕੁਮਾਰ ਨੇ ਇੱਕ ਇਹੋ ਜਿਹੇ ਗੈਂਗ ਨੂੰ ਬਰਸਟ ਕੀਤਾ ਜਿਹੜਾ ਨਵਜਾਤ ਬੱਚੇ, ਬਹੁਤ ਛੋਟੀ ਉਮਰ ਦੇ, ਚਾਰ ਪੰਜ ਦਿਨ ਦੇ, ਦਸ ਦਿਨ ਦੇ ਬੱਚੇ ਗੈਰ ਕਾਨੂੰਨੀ ਢੰਗ ਨਾਲ ਖਰੀਦਣ ਤੇ ਵੇਚਣ ਦਾ ਕੰਮ ਕਰਦੇ ਸੀ। ਇਸ ਦੇ ਮੁਤਲਕ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਪੀਐਸ ਸਦਰ ਸਮਾਣੇ 'ਚ ਅਸੀਂ ਦਰਜ ਕੀਤਾ ਹੈ ਤੇ ਸੱਤ ਦੋਸ਼ੀ ਇਹਦੇ 'ਚ ਅਰੈਸਟ ਕੀਤੇ। ਮੇਨ ਜਿਹੜੇ ਇਹਦੇ 'ਚ ਦੋਸ਼ੀ ਨੇ ਬਲਜਿੰਦਰ ਸਿੰਘ, ਅਮਨਦੀਪ ਕੌਰ, ਇਹ ਭਾਦਸੋਂ ਤੇ ਸੁਨਾਮ ਏਰੀਏ ਦੇ ਹੈਗੇ, ਭੁਪਿੰਦਰ ਕੌਰ, ਹਰਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਇਹ ਵੀ ਲੋਕਲ ਇਸ ਏਰੀਏ ਦੇ ਹੈਗੇ। ਇੱਕ ਸੁਜੀਤਾ ਜਿਹੜੀ ਬਿਹਾਰ ਦੀ ਹੈਗੀ ਆ। ਇਹਨਾਂ ਦਾ ਤਰੀਕਾ ਵਾਰਦਾਤ ਇਹ ਸੀ ਕਿ ਗਰੀਬ ਪਰਿਵਾਰਾਂ ਨੂੰ ਪਲੋਸ ਕੇ ਉਹਨਾਂ ਤੋਂ ਬੱਚੇ ਖਰੀਦ ਕੇ ਗੈਰ ਕਾਨੂੰਨੀ ਢੰਗ ਨਾਲ without following the regulations laid by the competent authority, ਜਿਹੜੇ ਬੱਚੇ ਦੇ ਅਡੋਪਸ਼ਨ ਦੇ ਜਿਹੜੇ ਰੈਗੂਲੇਸ਼ਨਸ ਨੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਸੀ। ਗਰੀਬ ਪਰਿਵਾਰਾਂ ਤੋਂ ਬਹੁਤ ਘੱਟ ਦਾਮ 'ਚ ਪੰਜਾਹ ਸੱਠ ਹਜ਼ਾਰ 'ਚ ਬੱਚਾ ਖਰੀਦ ਕੇ ਤੇ ਅੱਗੇ ਲੱਖਾਂ 'ਚ ਇਹ ਬੱਚੇ ਜਿਹੜੇ ਆ ਉਹ ਵੇਚੇ ਜਾਂਦੇ ਸੀ। ਇਹ ਪੂਰੇ ਇੰਡੀਆ 'ਚ ਤਕਰੀਬਨ ਬੱਚੇ ਵੇਚੇ ਜਾਂਦੇ ਸੀ। ਸੱਤ ਅਸੀਂ ਦੋਸ਼ੀ ਫੜੇ ਆ ਤੇ ਦੋ ਬਹੁਤ ਛੋਟੀ ਉਮਰ ਦੇ ਮਾਸੂਮ ਬੱਚੇ ਜਿਹੜੇ ਆ ਉਹ ਵੀ ਸਾਨੂੰ ਰਿਕਵਰ ਹੋਏ ਆ। ਇੱਕ ਇਨੋਵਾ ਕਾਰ ਜਿਹਨੂੰ ਐਂਬੂਲੈਂਸ ਦਾ ਇਹਨਾਂ ਨੇ ਰੂਪ ਦਿੱਤਾ ਹੋਇਆ ਸੀ, ਉਹ ਇਨੋਵਾ ਕਾਰ ਵੀ ਰਿਕਵਰ ਹੋਈ ਆ ਤੇ ਚਾਰ ਲੱਖ ਰੁਪਈਆ ਜਿਹੜਾ ਬੱਚੇ ਦੀ ਖਰੀਦ ਫਰੋਖਤ ਸੰਬੰਧੀ ਜਿਹੜਾ ਚਾਰ ਲੱਖ ਰੁਪਈਆ ਵੀ ਸਾਨੂੰ ਰਿਕਵਰ ਹੋਇਆ ਹੈ। ਸਮਾਜ 'ਚ ਇਹ ਬਹੁਤ ਹੀ ਇੱਕ ਵੱਡੀ ਕੁਰੀਤੀ ਚੱਲ ਰਹੀ ਆ ਕਿ ਗਰੀਬ ਪਰਿਵਾਰਾਂ ਨੂੰ ਬਰਗਲਾ ਕੇ ਉਹਨਾਂ ਤੋਂ ਛੋਟੇ ਉਮਰ ਦੇ ਬੱਚੇ ਘੱਟ ਦਾਮਾਂ 'ਤੇ ਲੈ ਕੇ ਜਿਹੜੇ ਅੱਗੇ ਇਹ ਵੇਚਦੇ ਸੀ। ਤੇ ਸਾਨੂੰ ਇਹਦੇ 'ਚ ਉਮੀਦ ਆ ਕਿ ਅਸੀਂ ਹੋਰ ਵੀ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਤਫਤੀਸ਼ ਕਰਾਂਗੇ, ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਾਂਗੇ, ਉਹਦੇ 'ਚ ਕਾਫੀ ਵੱਡਾ ਇਹ ਨੈਕਸਸ ਜਿਹੜਾ ਆ ਸਾਡੇ ਸਾਹਮਣੇ ਆਊਗਾ ਤੇ ਕਾਫੀ ਲੋਕ ਇਹਦੇ 'ਚ ਇਨਵੋਲਵਡ ਹੋਣਗੇ।
ਸਰ ਇੱਕ ਬਠਿੰਡੇ
ਸਰ, ਇੱਕ ਸਵਾਲ ਹੈਗਾ ਸਰ, ਸਰ ਜਿਨ੍ਹਾਂ ਨੇ ਖਰੀਦਿਆ ਹੈ ਸਰ, ਉਹਨਾਂ ਦੇ ਉੱਪਰ ਵੀ ਮਾਮਲਾ ਦਰਜ ਹੋਏਗਾ? ਕਿਉਂਕਿ ਵੇਚ ਤਾਂ ਦਿੱਤੇ ਆ ਜਿਨ੍ਹਾਂ ਨੇ ਖਰੀਦਿਆ।
ਦੇਖੋ, ਵੇਚਣ ਵਾਲਿਆਂ ਤੇ, ਖਰੀਦਣ ਵਾਲਿਆਂ ਤੇ ਤੇ ਜਿਹੜੇ ਵਿਚਕਾਰ ਦੇ ਵਿਚੋਲੀਏ ਦਲਾਲ ਬਣੇ ਹੋਏ ਸੀ, ਉਹ ਸਾਰਿਆਂ ਤੇ ਮੁਕੱਦਮਾ ਦਰਜ ਹੋਊਗਾ, ਕਿਉਂਕਿ ਬੱਚਿਆਂ ਨੂੰ ਇਸ ਤਰੀਕੇ ਦਾ ਵੇਚਣਾ ਤੇ ਖਰੀਦਣਾ ਇਹ ਗੈਰ ਕਾਨੂੰਨੀ ਆ।
ਸਰ, ਇਹ ਬੱਚੇ
ਗੌਰਮੈਂਟ ਆਫ ਇੰਡੀਆ ਦੇ ਪ੍ਰੋਪਰ ਰੈਗੂਲੇਸ਼ਨ ਬਣੇ ਹੋਏ ਆ ਕਿ ਕਿਸ ਤਰੀਕੇ ਨਾਲ ਬੱਚਾ ਅਡੋਪਟ ਕਰਨਾ ਚਾਹੀਦਾ ਹੈ।
ਸਰ ਇੱਕ ਬਠਿੰਡੇ ਸਰ ਸਰ ਇੱਕ ਬਠਿੰਡੇ ਪਰਸੋਂ ਹਸਪਤਾਲ ਦੇ ਵਿੱਚ ਇੱਕ ਬੱਚਾ ਗਾਇਬ ਹੋਇਆ, ਕਿਆ ਇਹਨਾਂ ਦਾ ਲੱਗਦਾ ਕਿ ਇਹ ਉਹ ਉਹ ਬੱਚਾ ਤਾਂ ਨਹੀਂ ਹੈਗਾ ਕੋਈ ਇਹਨਾਂ ਕੋਲ?
ਸਰ, ਚੋਰੀ ਚੋਰੀ ਦੇ ਕਿੰਨੇ?
ਦੇਖੋ, ਉਹ ਸਾਡੀ ਤਫਤੀਸ਼ ਦਾ ਹਿੱਸਾ ਆ, ਪਰ ਅਸੀਂ ਅਜੇ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦਾ ਉਸ ਬਠਿੰਡੇ ਵਾਲੀ ਵਾਰਦਾਤ 'ਚ ਰੋਲ ਹੈਗਾ ਕਿ ਨਹੀਂ। ਪਰ ਇਹ ਬਹੁਤ ਹੀ ਇੱਕ ਮਾੜੀ ਕੁਰੀਤੀ ਜਿਹੜੀ ਚੱਲ ਰਹੀ ਆ, ਅਸੀਂ ਉਹਨੂੰ ਅਨਅਰਥ ਕੀਤਾ ਆ ਤੇ ਅਸੀਂ ਡੂੰਘਾਈ ਨਾਲ ਇਹਨੂੰ ਹੋਰ ਬੜੇ ਵਧੀਆ ਤਰੀਕੇ ਦਾ ਇਨਵੈਸਟੀਗੇਸ਼ਨ।
ਸਰ ਫਿਲਹਾਲ ਕਿੰਨੇ ਕੁ ਸਰ ਹੁਣ ਤੱਕ ਵੀ ਮੰਨੇ ਆ ਜੀ, ਕਿੰਨੇ ਕੁ ਬੱਚਿਆਂ ਨੂੰ?
ਦੇਖੋ, ਇਹ ਕਹਿੰਦੇ ਆ ਕਿ ਪਿਛਲੇ ਕੁਝ ਸਮੇਂ 'ਚ ਪੰਜ ਤੋਂ ਸੱਤ ਬੱਚੇ ਇਹਨਾਂ ਨੇ ਇਸ ਗੈਰ ਕਾਨੂੰਨੀ ਢੰਗ ਨਾਲ ਅੱਗੇ ਵੇਚੇ ਆ। ਦੋ ਬੱਚੇ ਤੇ ਸਾਨੂੰ ਇਹਦੇ 'ਚ ਜਿਹੜੇ ਰਿਕਵਰ ਹੋਏ ਆ ਤੇ ਦਲਾਲ ਵੀ ਅਸੀਂ ਫੜੇ ਆ, ਵੇਚਣ ਵਾਲੇ ਵੀ ਫੜਾਂਗੇ ਤੇ ਖਰੀਦਣ ਵਾਲੇ ਵੀ ਫੜਾਂਗੇ।
ਸਰ, ਇਹ ਕਿੰਨੇ ਚਿਰ ਚ ਵੇਚੇ ਨੇ ਜੀ ਪੰਜ ਤੋਂ ਸੱਤ ਬੱਚੇ?
ਇਹ ਪਿਛਲੇ ਕੁਝ ਮਹੀਨਿਆਂ 'ਚ ਕਹਿੰਦੇ ਆ।
ਉਹਦਾ ਐਡਰੈਸ ਹੈਗਾ ਜੀ ਜਿਹੜੇ ਬੰਦਿਆਂ ਨੂੰ ਵੇਚੇ ਨੇ?
ਉਹ ਸਾਰਾ ਜਦੋਂ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਦੋਂ ਸਾਰੀ ਡੂੰਘਾਈ ਨਾਲ ਪਿਕਚਰ ਕਲੀਅਰ ਹੋਊਗੀ।
ਇੱਕ ਸਰ, ਚਾਰ ਸਾਲ ਪਹਿਲਾਂ ਮਾਤਾ ਕੌਸ਼ੱਲਿਆ ਹਸਪਤਾਲ ਚੋਂ ਦੋ ਤਿੰਨ ਦਿਨ ਦਾ ਬੱਚਾ ਚੋਰੀ ਹੋ ਗਿਆ ਸੀਗਾ ਜੀ, ਉਹ ਪਤਾ ਨਹੀਂ ਲੱਗਿਆ ਜੀ।
ਦੇਖੋ, ਜਿੱਥੋਂ ਵੀ ਬੱਚਾ ਚੋਰੀ ਹੁੰਦਾ ਆ, ਬੱਚਾ ਚੋਰੀ ਕਰਨ ਦਾ ਮਤਲਬ ਇਹੀ ਹੁੰਦਾ ਆ ਕਿ ਜਿਨ੍ਹਾਂ ਪਰਿਵਾਰਾਂ 'ਚ ਪ੍ਰਾਕ੍ਰਿਤਿਕ ਤਰੀਕੇ ਨਾਲ ਬੱਚੇ ਨਹੀਂ ਹੋ ਰਹੇ, ਉਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਵੇਚਿਆ ਜਾਵੇ। ਤੇ ਅਸੀਂ ਪੁਰਾਣੀ ਵਾਰਦਾਤਾਂ ਵੀ ਇਹਦੇ 'ਚ ਫਰੋਲਾਂਗੇ ਕਿ ਵੀ ਪੁਰਾਣੀ ਵਾਰਦਾਤਾਂ ਦਾ ਵੀ ਇਹਨਾਂ ਦੋਸ਼ੀਆਂ ਨਾਲ ਕੋਈ ਲਿੰਕ ਹੈਗਾ ਕਿ ਨਹੀਂ ਹੈਗਾ।
ਜਿਵੇਂ ਗੱਲ ਕਰੀਏ ਯੂਪੀ ਬਿਹਾਰ ਦੀ ਗੱਲ ਕਰ ਰਹੇ ਹਾਂ, ਜਿਹਨੇ ਇੱਕ ਇਹਨਾਂ ਤੇ ਦੋਸ਼ੀ ਹੈ ਜੀ, ਉਹ ਮਤਲਬ ਪੰਜਾਬ ਦੇ ਵਿੱਚ ਕਰਦੇ ਸੀ ਜ਼ਿਆਦਾ ਜੀ ਕਿਸੇ ਤੋਂ?
ਦੇਖੋ, ਇੱਕ ਜਿਹੜੀ ਲੇਡੀਜ਼ ਅਸੀਂ ਫੜੀ ਆ, ਉਹਨੇ, ਉਹ ਬਿਹਾਰ ਦੀ ਰਹਿਣ ਵਾਲੀ ਆ, ਉਹਨੇ ਆਪਣਾ ਬੱਚਾ ਇਹਨਾਂ ਨੂੰ ਵੇਚਿਆ ਸੀ ਦਲਾਲਾਂ ਦੇ ਥਰੂ। ਤੇ ਇਹੀ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਗਰੀਬ ਪਰਿਵਾਰਾਂ ਨੂੰ ਵਰਗਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਬੱਚੇ ਖਰੀਦਣ ਤੇ ਵੇਚਣ ਦਾ ਇਹ ਨੈਕਸਸ ਸੀਗਾ।
ਸਰ, ਇਹ ਅਮੀਰ ਘਰਾਂ ਦੇ
ਸਰ, ਇਹਨਾਂ ਦੇ ਮਾਂ ਪਿਓ ਦਾ ਪਤਾ ਲੱਗਿਆ ਜੀ? ਇਹਨਾਂ ਦੇ ਮਾਂ ਪਿਓ ਦਾ ਪਤਾ ਲੱਗਿਆ ਜੀ, ਬੱਚੇ ਕਿਹਨਾਂ ਦੇ ਬੱਚੇ?
ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ। ਹਾਂ,
ਸਰ, ਇਹ ਕੋਈ ਅਮੀਰ ਘਰਾਂ ਦੇ ਜਿਨ੍ਹਾਂ ਕੋਲ ਮਤਲਬ ਬੱਚਾ ਨਹੀਂ ਹੁੰਦਾ ਸੀ, ਉਹਨਾਂ ਨੂੰ ਹੀ ਦਿੰਦੇ ਸੀ ਜਾਂ ਕੋਈ ਮਤਲਬ?
ਦੇਖੋ, ਉਹ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਜੇ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ ਐਂਡ ਮੈਂ ਇਨਸ਼ੋਰ ਕਰਦਾ ਕਿ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਇਹ ਬੱਚੇ ਖਰੀਦਦੇ ਵੀ ਸੀਗੇ, ਉਹਨਾਂ ਨੂੰ ਵੀ ਅਸੀਂ ਇਸ ਕੇਸ 'ਚ ਨੋਮੀਨੇਟ ਕਰਾਂਗੇ। Thank you.
ਲੱਗਦਾ ਸਰ ਲੱਗਦਾ ਸਰ ਇਹਨਾਂ ਦੇ
ਇਹਦੇ 'ਚ ਸਰ ਕੀ ਹੈਗਾ ਜੀ, ਸਜ਼ਾ ਦਾ ਕੀ ਪ੍ਰੋਵੀਜ਼ਨ ਹੈ, ਕਿੰਨਾ?
ਦੇਖੋ, ਇਹਦੇ 'ਚ ਇੱਕ ਤੇ ਜੁਵੇਨਾਈਲ ਜਸਟਿਸ ਐਕਟ ਵੀ ਇਹਦੇ 'ਚ ਲੱਗਾ ਆ ਤੇ ਆਈ ਪੀ ਸੀ ਦੀ ਤਿੰਨ ਸੌ ਸੱਤਰ ਬ੍ਰੈਕਟ 'ਚ ਪੰਜ ਧਾਰਾ ਵੀ ਲੱਗੀ ਆ। ਅਸੀਂ ਆਪਦੀ ਲੀਗਲ ਟੀਮ ਨਾਲ ਵੀ ਸਲਾਹ ਕਰਾਂਗੇ ਕਿ ਇਹਦੇ 'ਚ ਹੋਰ ਵੀ ਜਿਹੜੇ ਪ੍ਰੋਵੀਜ਼ਨਸ ਆਫ ਲਾਅ ਅਟਰੈਕਟ ਹੁੰਦੇ ਆ, ਅਸੀਂ ਉਹ ਵੀ ਇਹਦੇ 'ਚ ਇੰਪਲੀਮੈਂਟ ਕਰਾਂਗੇ।
ਸਰ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੋਰ ਵੀ ਹੈਗੇ ਕਿ ਇੰਨੇ ਵਿਅਕਤੀ ਨੇ ਨਾਲ ਹੋਰ?
ਅਸੀਂ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਇਹ ਜ਼ਿਆਦਾ ਮੇਲਸ ਬੱਚਿਆਂ ਦੀ ਕਰਦੇ ਸੀ ਜਾਂ ਫੀਮੇਲ, ਕੁਛ ਇਸ ਤਰ੍ਹਾਂ ਦਾ ਬੇਬੀ ਜਿਹੜੀ?
ਦੇਖੋ, ਬੱਚਾ ਆਪਾਂ ਮਤਲਬ ਇਹ ਨਹੀਂ ਕਹਿ ਸਕਦੇ ਕਿ ਮੇਲ ਕਰਦੇ ਸੀ ਕਿ ਫੀਮੇਲ। ਦੇਖੋ, ਬੱਚਾ ਬੱਚਾ ਹੁੰਦਾ ਆ। ਜਿਹੜੇ ਗੈਰ ਕਾਨੂੰਨੀ ਢੰਗ ਨਾਲ ਇਹ ਬੱਚੇ ਵੇਚਦੇ ਸੀ, ਉਹਦੇ 'ਚ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ, ਖਰੀਦਣ ਵਾਲੇ ਤੇ ਵੇਚਣ ਵਾਲੇ ਦੋਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇੱਕ ਬੱਚੇ ਦੀ ਕਿੰਨੀ ਕੀਮਤ ਲਗਾਉਂਦੇ ਸੀ?
Thank you. ਇਹ ਲੱਖਾਂ 'ਚ ਵੇਚਦੇ ਸੀ ਜੀ ਬੱਚੇ। Thank you so much.
ਜਿਹੜੇ ਹੁਣ ਬੱਚੇ ਫੜੇ ਸਰ, ਇਹ ਹਲੇ ਅੱਗੇ ਸੌਦਾ ਕਰਤਾ ਸੀ ਜਾਂ ਕਰਨਾ ਸੀ ਜੀ ਜਿਹੜੇ ਹੁਣ ਕਬ?
ਇਹ ਸੌਦਾ ਕਰਤਾ ਸੀ ਜੀ। ਹਾਂਜੀ।
ਠੀਕ ਹੈ, thank you.
Patiala ਤੋਂ Live Tej Channel ਦੇ ਲਈ ਬਿੰਦਰ ਬਾਤਿਸ਼ ਦੀ ਵਿਸ਼ੇਸ਼ ਰਿਪੋਰਟ।